ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਸੋ ਦੋਸਤੋ, BSNL ਟਾਵਰ ਸਮਾਣਾ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਲਗਭਗ ਪਿਛਲੇ 2 ਮਹੀਨਿਆਂ ਤੋਂ ਉੱਤੇ ਦਾ ਜਿਹੜਾ ਸਮਾਂ ਹੋ ਗਿਆ, ਖਾਲਸਾ ਜੀ ਗੁਰਜੀਤ ਸਿੰਘ ਖੇੜੀ ਨਿਗਾਹੀਆਂ ਵਾਲੇ ਟਾਵਰ ਦੇ ਉੱਪਰ ਚੜ੍ਹੇ ਆ। ਕਿਉਂ ਚੜ੍ਹੇ ਆ? ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਔਰ ਬਾਕੀ ਦੇ ਸਾਰੇ ਧਰਮਾਂ ਵਾਸਤੇ, ਜੇ ਗੱਲ ਕਰੀਏ ਤਾਂ ਚਾਰੇ ਧਰਮਾਂ ਵਾਸਤੇ, ਚਾਰੇ ਧਰਮਾਂ ਦੀ ਬੇਅਦਬੀ ਨੂੰ ਰੋਕਣ ਵਾਸਤੇ ਕੋਈ ਸਖਤ ਕਾਨੂੰਨ ਬਣੇ, ਉਸ ਦੇ ਅਕੋਰਡਿੰਗ ਜਿਹੜਾ ਖਾਲਸਾ ਯੂਨਿਟ ਟਾਵਰ ਤੇ ਚੜ੍ਹੇ ਆ। ਪਿਛਲੇ ਦਿਨੀਂ ਵੱਡਾ ਇਕੱਠ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਕ ਵਿਖੇ ਹੋਇਆ। ਅੱਜ ਲਗਭਗ 14 ਦਸੰਬਰ ਹੈ ਔਰ ਅੱਜ ਵੀ ਵੱਡਾ ਇਕੱਠ ਸਮਾਣਾ ਦੀ ਤਹਿਸੀਲ ਪਾਰਕ ਵਿੱਚ ਹੋ ਰਿਹਾ ਹੈ। ਸੋ ਆਪਾਂ ਦੇਖਦੇ ਹਾਂ, ਗੱਲਬਾਤ ਕਰਦੇ ਹਾਂ, ਇੱਥੇ ਜਿਹੜੇ ਬੁੱਧੀਜੀਵੀ ਆਏ, ਹੋਰ ਲੋਕ ਬਾਹਰੋਂ ਆਏ ਆ, ਕੀ ਕਹਿਣਾ ਚਾਹੁੰਦੇ ਆ ਲੋਕ, ਕਿਉਂਕਿ ਕਾਫੀ ਸਮਾਂ ਹੋ ਗਿਆ, ਠੰਡ ਦਾ ਵੀ ਟਾਈਮ ਹੈ। ਸੋ ਆਓ ਆਪਾਂ ਸਿੱਧਾ ਚੱਲਦੇ ਹਾਂ ਸੰਗਤਾਂ ਨੂੰ।
ਜੇ ਗੁਰੂ ਗ੍ਰੰਥ ਸਾਹਿਬ ਮੋਰਚਾ ਜਿੱਤ ਲਿਆ, ਸਮਝ ਲਓ ਕੌਮ ਜਿੱਤ ਗਈ। ਬੋਲੇ
ਛੋਟੀ ਜਿਹੀ ਬੇਨਤੀ ਹੋਰ ਕਰਦੇ ਆ, ਇੱਕ ਨਾ ਜਿਹੜੇ ਲੋਕਲ ਗੁਰਦੁਆਰੇ ਨੇ, ਜਿੰਨੇ ਵੀ ਪਿੰਡਾਂ ਦੇ ਨੇ, ਆਸੇ-ਪਾਸੇ ਨੇ, ਉਹਨਾਂ ਦੇ ਜਿਹੜੇ ਪ੍ਰਧਾਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਸੁੱਤੇ ਪਏ ਨੇ, ਕਹਿਣਾ ਪਊਗਾ ਸੁੱਤੇ ਪਏ ਨੇ, ਉਹ ਵੀ ਜਾਗਣ।
2025, 11 ਤਰੀਕ, 11 ਜਨਵਰੀ ਨੂੰ ਬਹੁਤ ਵੱਡਾ ਭਾਰੀ ਇਕੱਠ ਹੈ, ਜਿਹਦੇ ਵਿੱਚ ਸਮੂਹ ਸੰਗਤਾਂ ਨੂੰ, ਨਾਨਕ ਨਾਮ ਲੇਵਾ ਸੰਗਤਾਂ ਨੂੰ, ਸਮੂਹ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਵਹੀਕਲ ਲੈ ਕਰਕੇ ਵੱਧ ਤੋਂ ਵੱਧ ਸੰਗਤਾਂ, ਲੋਕਲ ਗੁਰਦੁਆਰਾ ਕਮੇਟੀਆਂ ਜਾਂ ਹੋਰ ਪ੍ਰਬੰਧਕ ਕਮੇਟੀਆਂ, ਸਮੂਹ ਜਥੇਬੰਦੀਆਂ, ਸਾਰੀਆਂ ਹੀ ਸੰਗਤਾਂ ਇੱਥੇ ਵੱਧ ਚੜ੍ਹ ਕਰਕੇ ਪਹੁੰਚਣ।
11 ਤਰੀਕ, 11 ਜਨਵਰੀ, ਦਿਨ ਸ਼ਨੀਵਾਰ, 2025 ਨੂੰ 10 ਵਜੇ ਵਹੀਰਾਂ ਘੱਤ ਕੇ ਸਮਾਣੇ ਪੁੱਜੋ, ਸਮਾਣੇ ਪੁੱਜੋ, ਸਮਾਣੇ ਪੁੱਜੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਸੋ ਦੋਸਤੋ, ਤਹਿਸੀਲ ਪਾਰਕ ਸਮਾਣਾ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ BSNL ਟਾਵਰ ਦੇ ਉੱਤੇ ਗੁਰਜੀਤ ਸਿੰਘ ਖਾਲਸਾ ਫੌਜੀ ਚੜ੍ਹੇ ਹੋਏ ਹੈ ਔਰ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਸ਼ਹੀਦੀ ਰਗੜੇ ਲਗਾਏ ਜਾ ਰਹੇ ਹੈ। ਜੇ ਗੱਲ ਕਰੀਏ ਤਾਂ ਲਗਭਗ ਪਿਛਲੇ 2 ਮਹੀਨਿਆਂ ਤੋਂ ਦਾ ਉੱਤੇ ਦਾ ਸਮਾਂ ਹੋ ਗਿਆ ਹੈ ਔਰ ਗੁਰਜੀਤ ਸਿੰਘ ਫੌਜੀ ਖਾਲਸਾ ਖੇੜੀ ਨਿਗਾਹੀਆਂ ਵਾਲੇ ਟਾਵਰ ਤੋਂ ਉੱਪਰ ਚੜ੍ਹੇ ਹੋਏ ਹੈ ਔਰ ਕਿਸਾਨੀ ਮੋਰਚੇ ਦੇ ਵੱਡੇ ਆਗੂ ਲਗਭਗ ਹਰ ਇਕੱਠ ਦੇ ਵਿੱਚ ਇੱਥੇ ਨਜ਼ਰ ਆਉਂਦੇ ਹੈ, ਕਿਉਂਕਿ ਬਠਿੰਡੇ ਜ਼ਿਲ੍ਹੇ ਤੋਂ ਜੇ ਗੱਲ ਕਰੀਏ ਤਾਂ ਇਹ ਆਗੂ ਇੱਥੇ ਪਹੁੰਚਦੇ ਹੈ। ਹਰ ਵਾਰੀ ਜਦੋਂ ਵੀ ਇਕੱਠ ਹੁੰਦਾ ਹੈ ਤਾਂ ਇਹ ਕਿਸਾਨੀ ਆਗੂ ਜਿਹੜੇ ਇੱਥੇ ਹਾਜ਼ਰ ਹੁੰਦੇ ਆ ਔਰ ਸੰਗਤਾਂ ਦੀ ਗਿਣਤੀ ਜਿਹੜੀ ਹੈ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਘਟਦੀ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਮੋਰਚੇ ਕਾਫੀ ਜ਼ਿਆਦਾ ਲੱਗੇ ਹੋਏ ਆ, ਜਿੱਦਾਂ ਕਿ ਖਨੌਰੀ ਮੋਰਚਾ, ਸ਼ੰਭੂ
ਜਿਵੇਂ ਸਾਡਾ ਪਹਿਲਾ SKM ਬਣਿਆ ਹੋਇਆ ਸੀਗਾ, ਉਹਦੇ ਵਿੱਚੋਂ ਜਿਹੜਾ ਆਗੂ ਇੱਥੇ ਪਹਿਲਾਂ ਆ ਕੇ ਹਮਾਇਤ ਕਰੂਗਾ ਤਾਂ ਮੈਂ ਧੰਨਵਾਦ ਕਰੂੰਗਾ।
ਬਾਰਡਰ ਦੇ ਉੱਤੇ ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ, ਕਾਲੇ ਪਾਣੀ ਦਾ ਮੋਰਚਾ ਲੱਗਿਆ ਹੋਇਆ ਔਰ ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਗੁਰਜੀਤ ਸਿੰਘ ਖਾਲਸਾ, ਜਿਹੜੇ ਕਿ ਟਾਵਰ ਦੇ ਉੱਪਰੋਂ ਲਾਈਵ ਹੋਏ ਨੇ, ਸੰਗਤਾਂ ਦੇ ਨਾਲ ਗੱਲਬਾਤ ਕਰ ਰਹੇ ਆ ਔਰ ਆਪਾਂ ਵੀ ਤੁਹਾਨੂੰ ਉਹਨਾਂ ਦੀ ਲਾਈਵ ਗੱਲਬਾਤ ਦਿਖਾਵਾਂਗੇ, ਸੁਣਾਵਾਂਗੇ।
ਇਸ ਮੋਰਚੇ ਦੇ ਵਿੱਚ ਬਹੁਤ ਜ਼ਿਆਦਾ ਝੂਠ ਪ੍ਰਚਾਰ ਕੀਤਾ ਜਾ ਰਿਹਾ ਹੈ। ਬਹੁਤੇ ਸਰਕਾਰੀ ਤੰਤਰ ਲੱਗੇ ਹੋਏ ਨੇ ਵੀ ਇਹ ਸ਼ਾਮ ਨੂੰ ਟਾਵਰ ਤੋਂ ਉਤਰਨਾ ਤੇ ਰਾਤ ਨੂੰ ਆਪਦਾ ਆਰਾਮ ਕਰਕੇ, ਸਵੇਰੇ ਇਸ਼ਨਾਨ ਕਰਕੇ, ਲੰਗਰ ਪਾਣੀ ਛਕ ਕੇ ਸਵੇਰ ਨੂੰ ਫੇਰ ਚੜ੍ਹ ਜਾਣਾ। ਕੋਈ ਗੱਲ ਨਹੀਂ ਭਾਈ, ਤੁਹਾਡੀ ਸੋਚ ਤੁਹਾਨੂੰ ਮੁਬਾਰਕ।
ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਗੁਰਜੀਤ ਸਿੰਘ ਖਾਲਸਾ ਜੀ ਨੂੰ ਅੱਜ 2 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਟਾਵਰ ਦੇ ਉੱਪਰ ਬੈਠਿਆਂ ਨੂੰ, ਤੇ ਉੱਥੇ ਜਗ੍ਹਾ ਵੀ ਇੰਨੀ ਕੁ ਥੋੜੀ ਹੈ ਵੀ ਤੁਸੀਂ ਦੇਖ ਕੇ ਦੇਖੋ, ਸੋਚ ਕੇ ਦੇਖੋ ਵੀ ਠੰਡੀਆਂ ਹਵਾਵਾਂ ਚੱਲਦੀਆਂ ਨੇ, ਰਹਿਣਾ ਵੀ ਔਖਾ, ਸੌਣਾ ਵੀ ਔਖਾ, ਸਾਰਾ ਕੁਝ ਹੀ ਉੱਥੇ ਔਖਾ ਹੈ। ਰੋਟੀ ਪਾਣੀ ਦੇਣ ਵਾਸਤੇ ਜਿਹੜਾ ਬੰਦਾ ਉੱਥੇ ਜਾਂਦਾਗਾ, ਅੱਧਾ ਘੰਟਾ ਉਹਨੂੰ ਜਾਣ ਲਈ ਲੱਗਦਾ ਹੈ, ਅੱਧਾ ਘੰਟਾ ਉਹਨੂੰ ਆਉਣ ਲਈ ਲੱਗਦਾ ਹੈ। ਤੁਸੀਂ ਇਹ ਦੇਖੋ ਵੀ ਕਿੰਨਾ ਜ਼ਿਆਦਾ ਸੰਘਰਸ਼ ਲੜ ਰਹੇ ਨੇ ਤੇ ਤੁਸੀਂ ਸਾਰੇ ਆਪਦੇ ਘਰਾਂ ਦੇ ਵਿੱਚ ਬੈਠੇ ਹੋ, ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਨਿਕਲੋ, ਸੰਘਰਸ਼ ਦੇ ਵਿੱਚ ਆਓ। ਗੁਰੂਆਂ ਨੇ ਆਪਾਂ ਨੂੰ ਇਹੀ ਸਿਖਾਇਆ, ਹੁਣ ਤੱਕ ਗੁਰੂਆਂ ਨੇ ਆਪਾਂ ਨੂੰ ਇਹੀ ਸਿਖਾਇਆ ਵੀ ਜੋ ਸੰਘਰਸ਼ੀ ਆ ਉਹਨੂੰ ਹੀ ਹੱਕ ਮਿਲਣਾ, ਕਿਉਂਕਿ ਅੱਜ ਤੱਕ ਜੋ ਗੁਰੂਆਂ ਨੇ ਸੰਘਰਸ਼ ਲਏ ਨੇ ਤਾਂ ਹੱਕ ਸੰਘਰਸ਼ ਦੇ ਨਾਲ ਹੀ ਲਏ ਨੇ। ਫਿਰ ਡੱਲੇਵਾਲ ਜੀ ਬਾਰੇ ਇੱਕ ਕਹਿਣਾ ਚਾਹੁੰਦੇ ਆ, ਡੱਲੇਵਾਲ ਜੀ ਉੱਥੇ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਤੇ ਬੈਠੇ ਨੇ, ਮਰਨ ਵਰਤ ਦੇ ਉੱਪਰ ਬੈਠੇ ਨੇ, ਉੱਥੇ ਵੀ ਵੱਧ ਤੋਂ ਵੱਧ ਸੰਗਤ ਪਹੁੰਚੋ, ਕਿਉਂਕਿ ਆਪਾਂ ਨੂੰ ਹੱਕ ਅੱਜ ਤੱਕ ਸੰਘਰਸ਼ ਨਾਲ ਹੀ ਮਿਲੇ ਨੇ। ਇਹ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਉੱਥੇ ਪਹੁੰਚੋ।
ਉਹ ਵਿਚਾਰਾ ਕੀ ਸੋਚਦਾ ਹੋਊਗਾ ਵੀ ਮੇਰੇ ਪਿੱਛੇ ਕਿੰਨੇ ਕੁ ਮੇਰੇ ਸਿੱਖ ਨੇ ਜਿਹੜੇ ਬਾਹਾਂ ਉੱਚੀਆਂ ਕਰਕੇ ਕਹਿਣਗੇ ਵੀ ਸਿੱਖਾ, ਅਸੀਂ ਤੇਰੇ ਨਾਲ ਸੀਸ ਵਾਰ ਦਿਆਂਗੇ। ਪਰ ਇਸ ਅਮਨਦੀਪ ਅੰਮ੍ਰਿਤਸਰ ਬਟਾਲੇ ਦੀ ਰਹਿਣ ਵਾਲੀ, ਜਿੱਥੇ ਮਰਜ਼ੀ ਪਰਖ ਲਿਓ, ਮੈਂ ਸਿੰਘਾਂ ਦੇ ਅੱਗੇ ਹਿੱਕ ਤਾਣ ਕੇ ਖੜੂੰਗੀ। ਜਿੱਥੇ ਮੈਨੂੰ ਸੀਸ ਦੀ ਮੇਰੇ ਦੀ ਲੋੜ ਪਏਗੀ, ਮੈਂ ਉੱਥੇ ਹੀ ਵਾਰ ਦਿਆਂਗੀ। ਮੈਂ ਇਹ ਨਹੀਂ ਕਿ ਮੈਂ ਇਹ ਨਹੀਂ ਸੋਚਾਂਗੀ ਕਿ ਮੇਰੇ ਬੱਚੇ ਨਿਆਣੇ ਨੇ, ਮੇਰੇ ਬੱਚਿਆਂ ਨੂੰ ਰੋਟੀ ਕੌਣ ਪੁੱਛੇਗਾ, ਮੇਰੇ ਬੱਚਿਆਂ ਦਾ ਦੇਖਭਾਲ ਕੌਣ ਕਰੂਗਾ। ਮੈਂ ਬਿਲਕੁਲ ਨਹੀਂ ਸੋਚਿਆ, ਸੋਚਿਆ ਮੇਰੇ ਉਹ
ਜਦੋਂ ਦਾ ਇਹ ਮੋਰਚਾ ਲੱਗਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਸ਼ਹੀਦਾਂ ਦੀ ਜਥੇਬੰਦੀ ਹੈ, ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ ਲੰਗਰ ਬਣ ਕੇ ਆਉਂਦਾ ਹੈ, ਦਾਲ ਫੁਲਕੇ ਦਾ ਲੰਗਰ ਬਣ ਕੇ ਆਉਂਦਾ, ਚਾਹ ਵੀ ਬਣ ਕੇ ਆਉਂਦੀ ਹੈ। ਜਿੰਨਾ ਚਿਰ ਇਹ ਮੋਰਚਾ ਚੱਲਦਾ ਰਹੂਗਾ, ਓਨਾ ਚਿਰ ਅਸੀਂ ਸੰਗਤ ਦੀ ਸੇਵਾ ਕਰਦੇ ਰਹਾਂਗੇ। ਸਤਿਗੁਰੂ ਕਿਰਪਾ ਕਰਨ, ਇਸ ਸਿੰਘ ਨੂੰ ਚੜ੍ਹਦੀ ਕਲਾ ਬਖਸ਼ਣ ਔਰ ਮੋਰਚਾ ਫਤਿਹ ਹੋਵੇ, ਸਤਿਗੁਰੂ ਕਿਰਪਾ ਕਰਨ। ਸੰਗਤ ਨੂੰ ਬੇਨਤੀ ਹੈ, ਸੰਗਤ ਉਰੇ ਵੱਧ ਤੋਂ ਵੱਧ ਭਾਈ ਸਹਿਯੋਗ ਦਿਆ ਕਰੋ। ਤਕਰੀਬਨ ਇਲਾਕੇ ਦੀ ਸੰਗਤ ਆਵੇ ਨਾ, ਕਮ ਸੇ ਕਮ ਇਲਾਕੇ ਦੇ ਜਿੰਨੇ ਗੁਰਦੁਆਰੇ ਨੇ, ਜਿੰਨੇ ਸ਼ਹਿਰ ਦੇ ਗੁਰਦੁਆਰੇ ਨੇ, ਇਹ ਜਿੰਨੀਆਂ ਲੋਕਲ ਕਮੇਟੀਆਂ ਨੇ, ਉਹ ਵੀ ਸਹਿਯੋਗ ਕਰਨ, ਕਿਉਂਕਿ ਗੁਰੂ ਸਾਹਿਬ ਕਿਸੇ ਇਕੱਲਿਆਂ ਦੇ ਤਾਂ ਹੈ ਨਹੀਂ, ਆਪਣੇ ਸਾਰਿਆਂ ਦੇ ਨੇ।
ਇਹ ਸੀ ਸਾਡੇ ਨਾਲ ਭਾਈ ਸਾਹਿਬ ਭਾਈ ਰਾਮ ਸਿੰਘ ਜੀ, ਸ੍ਰੀ ਦੁਖਨਿਵਾਰਨ ਸਾਹਿਬ ਗੁਰਦੁਆਰਾ ਪਟਿਆਲਾ ਸਾਹਿਬ, ਪਟਿਆਲੇ ਤੋਂ। ਇੱਥੇ ਜਿੰਨੀ ਵੀ ਸੰਗਤ ਇਕੱਠੀ ਹੋਈ ਆ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਦਿਖਾਓ, ਪੰਡਾਲ ਦੇ ਵਿੱਚ ਸੰਗਤ ਬੈਠੀ ਆ। ਇਹ ਸੰਗਤ ਦੇ ਲਈ ਇੱਥੇ ਲੰਗਰ ਦੀ ਸੇਵਾ ਜੋ ਭਾਈ ਰਾਮ ਸਿੰਘ ਜੀ ਲਗਾਤਾਰ 2 ਮਹੀਨੇ ਤੋਂ ਇੱਥੇ ਕਰਦੇ ਆ ਰਹੇ ਨੇ ਤੇ ਇਹਨਾਂ ਨੇ ਜੋ ਬੇਨਤੀ ਕੀਤੀ ਹੈ ਸਿੱਖ ਸੰਗਤਾਂ ਨੂੰ ਹੋਰ ਵੀ ਹੁੰਮ ਹੁਮਾ ਕੇ ਤੇ ਸਿੱਖ ਸੰਗਤਾਂ ਪਹੁੰਚਣ ਮੋਰਚੇ ਦੇ ਵਿੱਚ ਤੇ ਲੰਗਰ ਦੀ, ਚਾਹ ਪਾਣੀ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ ਸੰਗਤਾਂ ਨੂੰ। ਤਾਂ ਕਰਕੇ ਸਾਡੇ ਨਾਲ ਸੀ ਰਾਮ ਸਿੰਘ ਜੀ ਦੁਖਨਿਵਾਰਨ ਸਾਹਿਬ ਪਟਿਆਲੇ ਤੋਂ।
ਸਾਧ ਸੰਗਤ ਜੀ, ਬੇਨਤੀ ਆ, ਅੱਜ ਅਸੀਂ ਬੜੇ ਭਾਗਾਂ ਵਾਲੇ ਆ ਕਿ ਇਸ ਮੋਰਚੇ ਨੂੰ ਬਹੁਤ ਵੱਡਾ ਬਲ ਮਿਲ ਰਿਹਾ ਤੇ ਜਿਹੜਾ ਆਉਣ ਵਾਲਾ ਸਮਾਂ ਬਹੁਤ ਵੱਡਾ ਬਲ ਮਿਲੂਗਾ। ਹੁਣ ਅਸੀਂ ਸਾਧ ਸੰਗਤ ਨੂੰ ਇਹੀ ਬੇਨਤੀ ਕਰਦੇ ਆ ਕਿ ਸਾਡੇ ਵਿੱਚ ਮਹਾਂਪੁਰਸ਼, ਪਾਰਟੀਆਂ ਦੇ ਪ੍ਰਧਾਨ, ਕਿਸਾਨ ਯੂਨੀਅਨ ਦੇ ਪ੍ਰਧਾਨ ਸਾਰੇ ਬੈਠੇ ਨੇ। ਸਾਧ ਸੰਗਤ ਜੀ, ਜੋ ਇਹ ਪ੍ਰੋਗਰਾਮ ਦੇਣਗੇ, ਇਸ ਪ੍ਰੋਗਰਾਮ ਨੂੰ ਤਨ ਮਨ ਧਨ ਨਾਲ ਬਹੁਤ ਵੱਡਾ ਸਫਲ ਬਣਾਇਓ ਤੇ ਇਹਨਾਂ ਦੇ ਵਿਚਾਰ ਜ਼ਰੂਰ ਸੁਣਿਓ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਬਣਾਉਣ ਵਾਸਤੇ ਜੋ ਇਹ ਸਾਨੂੰ ਆਗੂ ਅੱਜ ਸੁਝਾਅ ਦੇਣਗੇ, ਅਸੀਂ ਵੀ ਇਹਨਾਂ ਦੇ ਸੁਝਾਵਾਂ ਤੇ ਫੁੱਲ ਪਹਿਰਾ ਦੇਵਾਂਗੇ। ਇਸ ਮੋਰਚੇ ਨੂੰ ਸਿਖਰ ਤੱਕ ਲਿਜਾਣ ਵਾਸਤੇ ਸੰਗਤਾਂ ਨਾਲ ਇਹ ਬੇਨਤੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ, ਉਹ ਇਹਨਾਂ ਦਾ ਸੁੱਚਾ ਨੰਦ ਤੇ ਹਰਜਸ ਰਾਏ ਦਾ ਜਿਹੜਾ ਬਹੁਮਤ ਹੋ ਗਈ, ਉਹ ਵਿਚਾਰਾ ਇਕੱਲਾ ਰਹਿ ਗਿਆ। ਜਦੋਂ ਉਹਨੂੰ ਕਿਹਾ ਕਿ ਜੋਗੀ ਅੱਲਾ ਯਾਰ ਖਾਨ ਲਿਖਦਾ, ਮੇਰੇ ਕੋਲ ਸਮਾਂ ਨਹੀਂ ਇੰਨਾ, ਵੈਸੇ ਸਾਨੂੰ ਕਥਾ ਵੀ ਕਰਨੀ ਚਾਹੀਦੀ ਹੈ ਇੱਥੇ ਘੰਟਾ, ਅੱਜ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਆ। ਕਹਿੰਦੇ ਤੂੰ ਬਦਲਾ ਲੈ ਲਾ ਇਹਨਾਂ ਦੇ ਗਲ ਵੱਢ ਕੇ, ਇਹਨਾਂ ਨੂੰ ਮਾਰ ਕੇ। ਉਹਨੇ ਫਿਰ ਜੋਗੀ ਅੱਲਾ ਯਾਰ ਖਾਨ ਬੜੇ ਕਮਾਲ ਦੇ ਸ਼ਬਦ ਲਿਖਦਾ, ਉਹ ਕਹਿੰਦਾ, "बदला ही लेना होगा, हम लेंगे बाप से।" ਮੈਂ ਇਹਨਾਂ ਦੇ ਪਿਓ ਨੂੰ ਮੈਦਾਨੇ ਜੰਗ ਵਿੱਚ ਮਰਦਾਂ ਦਾ ਲੋਹੇ ਤੇ ਲੋਹਾ ਖੜਕੂਗਾ, ਮੈਂ ਉਹਨੂੰ ਟੱਕਰੂੰਗਾ, ਉਹ ਤੋਂ ਬਦਲਾ ਲਊਂਗਾ। बदला ही लेना होगा, हम लेंगे बाप से, खुदा महफूज करे मुझे ऐसे पाप से। ਸਤ ਸੰਗਤ।
ਇਹ ਸਟੇਜ ਦਾ ਵਰਕਰ ਕਿਹੜਾ ਕਿਹੜਾ ਬਣੇਗਾ? ਹੱਥ ਖੜਾ ਕਰੋ। ਔਰ ਮੈਂ ਬੇਨਤੀ ਕਰਦਾ, ਹਰ ਬੰਦਾ ਇਹ 100 ਆਪਣੇ ਵੱਲੋਂ, ਮੇਰੇ ਕੋਲ ਚਿੱਠੀ ਲੈ ਜਾਣਾ, ਆਪਣੇ ਵੱਲੋਂ 100 ਫੋਟੋ ਸਟੇਟ ਕਰਕੇ ਆਪਣੇ ਮਿੱਤਰਾਂ, ਦੋਸਤਾਂ, ਪੰਚਾਂ, ਸਰਪੰਚਾਂ ਨੂੰ ਵੰਡੇ। ਤੇ ਇਹ ਮੋਰਚੇ ਦਾ ਜੋ ਆਪਾਂ ਐਡਵਰਟਾਈਜ਼ਮੈਂਟ ਹੈ, ਪਬਲੀਕੇਸ਼ਨ ਹੈ ਜਿਹੜਾ, ਉਹਨੂੰ ਆਪਾਂ ਵਧਾ ਸਕੀਏ ਤਾਂ ਕਿ ਆਪਣਾ ਇਕੱਠ ਵੱਧ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਲਾਡੀ ਸਿੰਘ ਜੀ ਮੁਕੇਰੀਆਂ ਆਪਦੇ ਚਰਨਾਂ ਚ ਆਊਗਾ, ਕੋਈ 10, ਕੋਈ 5, ਕੋਈ 2, ਕੋਈ 4, ਕੋਈ 100 ਦਮੜਾ ਇਹਨਾਂ ਦੀ ਝੋਲੀ 'ਚ ਪਾ ਦਿਓ। ਕੋਈ ਇਹ ਸਟੇਜ ਦੀ ਮਾੜੀ ਮੋਟੀ ਕਾਰਵਾਈ ਕਰਦੇ ਰਹੀਏ ਅਸੀਂ। ਕੋਈ ਵਿਦੇਸ਼ ਵਿਦੇਸ਼ਾਂ ਚੋਂ ਕੋਈ ਪੈਸਾ ਅਸੀਂ ਅਕਾਊਂਟ ਨਹੀਂ, ਸਭ ਬੰਦ ਕੀਤਾ ਹੋਇਆ। ਕੇਵਲ ਤੇ ਕੇਵਲ ਜਿਹੜੀ ਸੰਗਤ ਕੋਈ 10 ਰੁਪਈਆ, ਕੋਈ 100, 50 ਦਊਗੀ, ਗੋਲਕ 'ਚ ਪਾ ਦੂਗੀ, ਜਿਹੜੇ ਕੋਈ ਝੋਲੀ 'ਚ ਪਾ ਦੂਗਾ, ਉਹਦੇ ਨਾਲ ਜੋ ਉਹਦਾ ਫੌਜੀ ਸਾਹਿਬ ਦਾ ਜਾਂ ਸਟੇਜ ਦਾ ਖਰਚਾ ਚੱਲੂਗਾ।
ਯਾਰ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਹੀਂ ਨਾ ਬਣ ਸਕਦੇ, ਜੇ ਗੁਰੂ ਦੇ ਨਹੀਂ ਬਣ ਸਕਦੇ, ਫਿਰ ਤੁਸੀਂ ਕਿਹਦੇ ਬਣੋਗੇ? ਆਹ ਕੰਮ ਕਾਰ ਜਿਹਨਾਂ ਪਿੱਛੇ ਤੁਸੀਂ ਭੱਜੇ ਫਿਰਦੇ ਹੋ, ਜੇ ਗੁਰੂਆਂ ਨੇ ਤੁਹਾਨੂੰ ਆਜ਼ਾਦੀ ਦਵਾਈ ਆ, ਜੇ ਤੁਸੀਂ ਅੱਜ ਆਜ਼ਾਦ ਹੋ, ਤਾਂ ਹੀ ਤੁਹਾਡੇ ਕੰਮ ਕਾਰ ਨੇ। ਨਹੀਂ ਤੁਸੀਂ ਕਾਹਦੇ ਕੰਮ ਸੀ, ਕਾਹਦੇ ਕੀ ਸੀ? ਗੁਲਾਮ ਸੀਗੇ ਆਪਾਂ ਸਾਰੇ, ਆਪਾਂ ਸਾਰੇ ਗੁਲਾਮ ਸੀ। ਪਤਾ ਨਹੀਂ ਸੀ ਕਿਹਦਾ ਸਿਰ ਕਦੋਂ ਲਹਿੰਦਾ ਸੀ, ਕੁਛ ਨਹੀਂ ਪਤਾ ਸੀਗਾ। ਤਾਂ ਜਾਗ ਜੋ, ਮੈਂ ਤੁਹਾਨੂੰ ਇਹ ਕਹਿਣਾ, ਕਰਮ ਵਾਲੇ ਬਣ ਜਾਓ, ਜਾਗ ਜੋ। ਇਹ ਕੰਮ ਕਾਰ ਐ ਨਹੀਂ ਪਤਾ ਵੀ ਕਿਹਦੀ ਜੀਵਨ ਦੀ ਨਾ ਸਵੇਰੇ ਸਮਾਪਤ ਹੋ ਜਾਏ। ਮੈਂ ਬੇਨਤੀ ਕਰਦਾ, ਮੈਂ ਗੱਲਾਂ ਬਹੁਤ ਕਰਨੀਆਂ ਸੀ, ਸਮਾਂ ਥੋੜਾ ਹੈ। ਤਾਂ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਸਮਾਪਤੀ ਵੱਲ ਵਧਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਹਰ ਦਮ ਪੂਜਿਆ ਅਕਾਲ ਨੂੰ, ਜਿਹਨੇ ਹਰ ਦਮ ਪੂਜਿਆ ਅਕਾਲ ਨੂੰ, ਸੀਸ ਝੁਕਦਾ ਹੈ ਗੁਜਰੀ ਦੇ ਲਾਲ ਨੂੰ।
ਲਾਸਟ ਸਵਾਲ ਆ ਪ੍ਰਧਾਨ ਸਾਹਿਬ, ਕਈ ਲੋਕ ਕਹਿੰਦੇ ਨੇ ਕਿ ਜਿਹੜੇ ਸਿੱਖ ਨੇ ਟਾਵਰਾਂ ਦੇ ਉੱਤੇ ਨਹੀਂ ਚੜ੍ਹਦੇ ਹੁੰਦੇ, ਕਿਵੇਂ ਦੇਖਦੇ ਹੋ?
ਗੱਲ ਕਰਨੀ ਚਾਹੁੰਦਾ, ਆਪ ਨੂੰ ਸਮਝਾਉਣਾ ਹੈ। ਕਿਉਂਕਿ ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ ਨੇ, ਜਦੋਂ ਸਾਡੀ ਗੱਲ ਇੰਡੀਆ ਦਾ
ਜੇ ਕੋਈ ਕਵੇ, ਬੜੇ ਸਾਨੂੰ ਕਹਿੰਦੇ ਨੇ ਕਾਨੂੰਨ ਬਣਨਾ ਨਹੀਂ ਬੜਾ ਔਖਾ ਹੈ।
ਜਦੋਂ ਸਾਡੀ ਗੱਲ ਇੰਡੀਆ ਦਾ ਪ੍ਰੈਜ਼ੀਡੈਂਟ
ਜੇ ਸਾਡੇ ਛੋਟੇ ਸਾਹਿਬਜ਼ਾਦੇ ਉਦੋਂ ਸੋਚਦੇ ਕਿ ਇਹ ਜ਼ਾਲਮ ਸਰਕਾਰ ਹੈ, ਉਦੋਂ
ਲੋਕ ਸਭਾ ਦਾ ਮੈਂਬਰ ਸੁਣੇ ਹੀ ਨਾ, ਤੇ 543 ਐਮਪੀ ਐਨ ਘੁੱਗੀਆਂ ਬਣ ਜਾਣ, ਤੇ ਪੰਜਾਬ ਦੇ ਮੈਂਬਰ ਆਫ ਪਾਰਲੀਮੈਂਟ ਤੇ ਰਾਜ ਸਭਾ ਦੇ ਮੈਂਬਰ ਸੁਣਨ ਨਾ, 92 ਐਮਐਲਏ ਜਿਹੜੇ ਪੂਰਾ ਵੱਗ ਤੁਰਿਆ ਫਿਰਦਾ ਪੰਜਾਬ ਦੀ ਧਰਤੀ ਤੇ, ਚੀਫ ਮਿਨਿਸਟਰ ਸੁਣੇ ਹੀ ਨਾ, ਫਿਰ ਕਾਨੂੰਨ ਕੀ ਕਹਿੰਦਾ?
ਚਲੇ ਜਾਵਾਂਗੇ, ਸ਼ਾਮ ਸਿੰਘ
ਫਿਰ ਕਾਨੂੰਨ ਦੀ ਧਾਰਾ 14, 19, 21 ਦੇ ਮੁਤਾਬਕ ਅਸੀਂ ਇਕੁਅਲ ਹੈ। ਤੇ ਉਸ ਫਿਰ ਅਸੀਂ ਧਰਨਾ ਲਾ ਸਕਦੇ ਹਾਂ, ਮੁਜ਼ਾਹਰਾ ਕਰ ਸਕਦੇ ਹਾਂ, ਸੜਕ ਜਾਮ ਕਰ ਸਕਦੇ ਹਾਂ, ਤੇ ਫਿਰ ਸਿੱਖ ਟਾਵਰ ਤੇ ਵੀ ਚੜ੍ਹ ਸਕਦਾ ਹੈ। ਤੇ ਇਸ ਕਰਕੇ ਇਹ ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ, ਅਸੀਂ ਸੰਘਰਸ਼ ਲੜੀ
ਬਾਬਾ ਬੁੱਢਾ ਸਾਹਿਬ, ਬੰਦਾ ਬਹਾਦਰ, ਬਾਬਾ ਦੀਪ, ਬਾਬਾ ਸ਼ਹੀਦ ਸਿੰਘ, ਟਾਵਰ ਚੜ੍ਹਦੀ ਕਲਾ ਹੋ ਜਾਵੇ। ਜਿਹੜੇ ਮੁਗਲ ਨੇ ਉਹਨਾਂ ਦੀ ਗੱਡੀ ਚੜ੍ਹ ਜਾਵੇ ਸਾਰੇ, ਨਜ਼ਰ ਬਾਜਾ ਜਿੱਤ ਹੋ ਜਾਵੇ, ਫਤਿਹ ਪਾਵੇ, ਬਾਜਾ ਗੁਰੂਆਂ ਦੀ ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।